Punjab ਸਰਕਾਰ।
ਸਰ, ਪਿਛਲੇ ਬੀਤੇ ਦਿਨਾਂ 'ਚ ਆਪਣੇ ਪਿੰਡ ਚੱਕ ਜਾਨੀ ਸਰ, ਜ਼ਿਲ੍ਹਾ ਫਾਜ਼ਿਲਕਾ 'ਚ ਬੱਕਰੀਆਂ ਚੋਰੀ ਹੋਈਆਂ ਸੀਗੀਆਂ ਉਰਫ ਛੀਂਬੇ ਵਾਲਾ ਪਿੰਡ 'ਚ, ਤੇ ਉਸ ਮਾਮਲੇ 'ਚ ਕੀ ਤੁਸੀਂ ਹੁਣ ਤੱਕ ਹਾਸਲ ਕਰ ਚੁੱਕੇ ਹੋ ਜੀ, ਤੇ ਕਿੱਥੇ ਤੱਕ ਗੱਲ ਪਹੁੰਚੀ ਹੈ ਤੇ ਕਿੱਥੇ ਜੇ ਖੜੀ ਹੈ, ਮਾੜਾ ਜਿਹਾ ਦੱਸਿਆ ਜੀ।
ਹਾਂਜੀ। ਇਹ ਮਿਤੀ ਤੇਈ ਚੌਵੀ ਇੱਕ ਪੱਚੀ ਦੀ ਦਰਮਿਆਨੀ ਰਾਤ ਨੂੰ ਅ, ਸੁਖਜੀਤ ਸਿੰਘ ਨਾਂ ਦਾ ਬੰਦਾ ਸੀ, ਉਹਦੇ ਬੱਕਰੀਆਂ ਵਾਲੇ ਵਾੜੇ 'ਚ ਚਾਰ ਬੰਦੇ ਅਣਪਛਾਤੇ ਅੰਦਰ ਦਾਖਲ ਹੋ ਕੇ ਉਹਨੂੰ ਮੰਜੇ ਨਾਲ ਬੰਨ੍ਹ ਕੇ ਉਹਦੀਆਂ ਬੱਕਰੀਆਂ ਚੋਰੀ ਕਰਕੇ ਲੈ ਗਏ ਸੀਗੇ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਮੁਕੱਦਮਾ ਦਰਜ ਕਰਕੇ ਸੁਖਜੀਤ ਸਿੰਘ ਦੇ ਬਿਆਨ ਤੇ ਤੇ ਦੋਸ਼ੀ ਟਰੇਸ ਕਰਕੇ ਨਾਮਜ਼ਦ ਕਰਤੇ ਸੀ ਮੁਕੱਦਮੇ 'ਚ। ਨਾਮਜ਼ਦ ਕਰਕੇ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਜੀ ਅਸੀਂ ਤੇ ਇੱਕ ਦੋਸ਼ੀ ਜਿਹੜਾ ਭਗੌੜਾ, ਤੇ ਜਿਹੜੇ ਗ੍ਰਿਫਤਾਰ ਕੀਤੇ ਦੋਸ਼ੀ ਉਹਨਾਂ ਦੇ ਕਬਜ਼ੇ ਵਿੱਚੋਂ ਇੱਕ ਛੋਟਾ ਹਾਥੀ ਗੱਡੀ ਜਿਹਦੇ ਵਿੱਚ ਚਾਰ ਬੱਕਰੀਆਂ ਸਮੇਤ ਅ, ਬਰਾਮਦ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਇੱਕ ਕਾਰ ਆ ਜਿਹੜਾ ਦੋਸ਼ੀ ਮਤਲਬ ਕਿ ਰੇਕੀ ਕਰਨ ਵਾਸਤੇ ਜਾਂ ਉਹਦੇ ਵਾਸਤੇ ਵਰਤਦਾ ਸੀਗਾ, ਉਹ ਬਰਾਮਦ ਹੋ ਚੁੱਕੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਚੌਥਾ ਦੋਸ਼ੀ ਆ ਉਹਦੀ ਭਾਲ ਜਾਰੀ ਆ ਤੇ ਜਲਦੀ ਉਹਨੂੰ ਗ੍ਰਿਫਤਾਰ ਕਰ ਲਾਂਗੇ ਇਸ ਮੁਕੱਦਮੇ 'ਚ।
ਇਹ ਕਿੱਥੋਂ ਕਿੱਥੋਂ ਦੇ ਬੰਦੇ ਆ ਜਿਹੜੇ ਤੁਸੀਂ ਗ੍ਰਿਫਤਾਰ ਕਰੇ ਆ ਜੀ?
ਇਹ ਤਾਂ ਜੀ ਦੋ ਚੱਕ ਜਾਨੀਸਰ ਦੇ ਆ ਜੀ, ਉਹ ਜਿਹਦੇ ਵਿੱਚੋਂ ਇੱਕ ਗ੍ਰਿਫਤਾਰ ਹੋ ਗਿਆ ਭੋਲਾ ਸਿੰਘ, ਸਤਵੰਤ ਸਿੰਘ ਉਰਫ ਭੋਲਾ, ਤੇ ਇੱਕ ਮਦਰ ਰਾਮ ਜਿਹੜਾ ਉਹ ਅਜੇ ਫਰਾਰ ਆ ਜੀ ਇਸ ਮੁਕੱਦਮੇ 'ਚੋਂ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਤੇ ਦੋ ਅ, ਦੂਜੇ ਆਪਣੇ ਅ, ਰਾਮਗੜ੍ਹ ਚੁੰਗਾਂ ਦੇ ਆ ਜੀ, ਉਹ ਦੋਨੇ ਗ੍ਰਿਫਤਾਰ ਹੋ ਗਏ ਜੀ, ਗੁਰਪ੍ਰੀਤ ਸਿੰਘ ਤੇ ਮੰਗਾ ਸਿੰਘ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਅਤੇ ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਹੋ ਚੁੱਕੀ ਹੈ ਜੀ?
ਹਾਂਜੀ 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 ਸਖਤ ਧਾਰਾਵਾਂ ਤਹਿਤ ਕਾਰਵਾਈ ਕੀਤੀ ਹੈ ਜੀ ਬੀ ਐਨ ਐਸ ਦੀਆਂ ਦੀ, ਤੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਗੁੰਡਾ ਅਫਸਰਾਂ ਨੂੰ ਕਿਤੇ ਨਹੀਂ ਬਖਸ਼ਿਆ ਜਾਊਗਾ, ਚੋਰਾਂ ਚਾਰਾਂ ਨੇ ਤਾਂ ਪੂਰਾ ਖਿੱਚ ਕੇ ਰੱਖਿਆ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਚੋਰੀਆਂ ਦਿਨ ਬ ਦਿਨ ਜਿਹੜੀਆਂ ਵੱਧਦੀਆਂ ਜਾ ਰਹੀਆਂ ਜੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਕੋਈ ਚੋਰੀ ਨਹੀਂ ਹੋਣ ਦਿੰਦੇ ਜੀ, ਤਕਰੀਬਨ ਸਾਰੀਆਂ ਅਸੀਂ ਟਰੇਸ ਕਰ ਹੀ ਚੁੱਕੇ ਹਾਂ ਤੇ ਅਸੀਂ ਤੁਹਾਨੂੰ ਪੰਜ ਚਾਰ ਦਿਨਾਂ ਦੇ ਵਿੱਚ ਪੂਰੇ ਪਟਾਕੇ ਪਾ ਕੇ ਦੱਸਾਂਗੇ ਵੀ ਕਿਹੜੇ ਚੋਰ ਨੇ ਕਿੱਥੋਂ ਚੋਰੀ ਕੀਤੀ ਤੇ ਸਮਾਨ ਦੀ ਬਰਾਮਦਗੀ ਵੀ ਕਰਕੇ ਫਿਰ ਤੁਹਾਨੂੰ ਦੱਸਾਂਗੇ ਉਹਦੇ ਬਾਰੇ ਅੱਗੇ।
Punjab ਸਰਕਾਰ, punjab ਸਰਕਾਰ, ਆਮ ਆਦਮੀ ਦੀ ਸਰਕਾਰ, ਆਮ ਆਦਮੀ ਦੀ ਸਰਕਾਰ, ਆਮ ਆਦਮੀ ਦੀ ਸਰਕਾਰ, punjab ਸਰਕਾਰ, ਆਮ ਆਦਮੀ ਦੀ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ police ਪ੍ਰਸ਼ਾਸਨ, ਉਹ police ਪ੍ਰਸ਼ਾਸਨ, ਉਹ police ਪ੍ਰਸ਼ਾਸਨ, ਉਹ police ਪ੍ਰਸ਼ਾਸਨ, ਉਹ ਗਰੀਬਾਂ ਨਾਲ ਧੱਕਾ, ਉਹ ਬੱਕਰੀਆਂ ਨਾਲ।
ਡਾਕਾ, ਉਹ ਜਾਨ ਦੀ ਧਮਕੀ, ਉਹ ਜਾਨ ਦੀ ਧਮਕੀ, ਉਹ ਗਰੀਬਾਂ ਦਾ ਧੱਕਾ, ਉਹ ਬੱਕਰੀਆਂ ਦਾ ਡਾਕਾ। ਉਹ punjab ਸਰਕਾਰ, punjab ਸਰਕਾਰ, punjab ਸਰਕਾਰ, ਉਹ ਤੀਜੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ punjab ਸਰਕਾਰ, punjab ਸਰਕਾਰ, ਉਹ ਭਗਵੰਤ ਦੀ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਉਹ punjab ਸਰਕਾਰ, punjab ਸਰਕਾਰ, punjab ਸਰਕਾਰ, police ਪ੍ਰਸ਼ਾਸਨ, ਉਹ police ਪ੍ਰਸ਼ਾਸਨ, ਉਹ police ਪ੍ਰਸ਼ਾਸਨ, ਉਹ punjab ਸਰਕਾਰ, punjab ਸਰਕਾਰ, ਉਹ ਤੀਜੀ ਸਰਕਾਰ, ਉਹ ਆਮ ਆਦਮੀ ਦੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ punjab ਸਰਕਾਰ, ਉਹ ਤੀਜੀ ਸਰਕਾਰ, ਉਹ ਲੋਕਾਂ ਦੀ ਬਣਾਈ ਸਰਕਾਰ, ਉਹ ਜਨਤਾ ਦੀ ਬਣਾਈ ਸਰਕਾਰ, ਉਹ ਜਨਤਾ ਦੀ ਬਣਾਈ ਸਰਕਾਰ, ਓਏ ਆਮ ਆਦਮੀ ਦੀ ਸਰਕਾਰ, ਉਹ punjab ਸਰਕਾਰ, ਉਹ police ਪ੍ਰਸ਼ਾਸਨ, ਉਹ police ਪ੍ਰਸ਼ਾਸਨ ਮੁਰਦਾਬਾਦ, punjab ਸਰਕਾਰ ਮੁਰਦਾਬਾਦ।